ਪ੍ਰੋਫੈਸਰ ਮਲਵਿੰਦਰਜੀਤ ਵੜੈਚ, ਜਿਨ੍ਹਾਂ ਨੇ ਗਦਰ ਲਹਿਰ ਤੇ ਖੋਜ ਦਾ ਵੱਡਾ ਕੰਮ ਕੀਤਾ, ਤੇ ਲੋਕ ਗੀਤ ਪ੍ਰਕਾਸ਼ਨ ਦੇ ਮਾਲਕ ਹਰੀਸ਼ ਜੈਨ, ਉਹਨਾਂ ਨੇ ਮੂਲ ਡਾਇਰੀ ਛਾਪੀ ਆ ਭਗਤ ਸਿੰਘ ਦੀ। ਉਹ ਕਹਿੰਦੇ ਵੀ ਉਹ 'ਚ ਛਪੰਜਾ ਕਿਤਾਬਾਂ ਨੇ ਸਾਰੀਆਂ, ਉਹਨਾਂ ਕਿਤਾਬਾਂ ਵੀ ਹਾਸਲ ਕਰ ਲਈਆਂ। ਕਿਹੜੀਆਂ ਕਿਹੜੀਆਂ ਕਿਤਾਬਾਂ ਸੀ? ਜਿਵੇਂ ਹੁਣ ਕਿਤਾਬ ਮੇਰੇ ਕੋਲ ਪਈਆਂ ਨੇ, ਤਿੰਨ ਚਾਰ ਹਜ਼ਾਰ ਕਿਤਾਬ ਪਈ ਆ, ਹੁਣ ਸਾਰੀਆਂ ਤਾਂ ਮੈਂ ਪੜ੍ਹੀਆਂ ਨਹੀਂ ਹੋਣਗੀਆਂ। ਕਿਤਾਬ ਦੇਖ ਲਈ ਤੁਸੀਂ, ਦੇਖ ਕੇ ਕੋਈ ਕੋਟੇਸ਼ਨ ਤੁਹਾਨੂੰ ਕੋਟ ਆ ਗਈ, ਉਹ ਕਿਤਾਬ ਚੋਂ ਚੱਕ ਕੇ ਕੋਟੇਸ਼ਨ ਕੋਟ ਕਰ ਲਈ। ਇਹਨੂੰ ਤੁਸੀਂ ਸਾਰੇ ਪੜ੍ਹਦੇ ਅੱਖਰ ਅੱਖਰ।
ਤਰਕਸ਼ੀਲ ਸੋਸਾਇਟੀ ਬੜਾ ਦਿਖਾਵਾ, ਇੰਨੀ ਕੋਟੇਸ਼ਨ ਆ ਫਲਾਣੀ ਆ।
ਉਹ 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 ਕਰੀ ਜਾਂਦਾ, ਉਹ ਕੋਟੇਸ਼ਨਾਂ ਇਕੱਠੀਆਂ ਕਰੀ ਚੱਲੋ। ਉਹਨਾਂ ਕੋਟੇਸ਼ਨ ਛਪੰਜਾ ਕਿਤਾਬਾਂ ਨੇ, ਉਹ ਛਪੰਜਾ ਕਿਤਾਬਾਂ ਨੂੰ ਥਰੋਲੀ ਨਹੀਂ ਪੜ੍ਹੀਆਂ ਹੋਈਆਂ। ਉਹਨਾਂ ਥੋੜ੍ਹੀਆਂ ਮੋੜੀਆਂ ਵੀ ਤੱਕ ਦੇਖ ਲਈ, ਕਿਤਾਬ ਆ ਗਈ, ਅੰਗਰੇਜ਼ੀ ਦੀ ਕਿਤਾਬ ਆ, ਉਹਦੇ ਵਿੱਚੋਂ ਦੋ ਚਾਰ ਕੋਟੇਸ਼ਨਾਂ ਨੋਟ ਕਰ ਲਈਆਂ, ਉਹਦੀ ਕਰ ਲਈ ਕੋਟ, ਉਹ ਕਰ ਲਈ।
ਤੁਹਾਨੂੰ ਲੱਗਾ ਵੀ ਭਗਤ ਸਿੰਘ ਭਗਤ ਸਿੰਘ ਦਾ ਕੰਮ ਉਹ ਐਡਾ ਬੜਾ ਨਹੀਂ ਤੇ ਜਿੱਡਾ ਦਿਖਾਇਆ ਗਿਆ, ਤੁਹਾਨੂੰ ਲੱਗਾ?
ਮਤਲਬ ਉਹਦੇ ਵਿੱਚੋਂ ਕੀ ਆ? ਉਹ ਤਾਂ ਫਿਰ ਉਹਦਾ ਕਾਰਨ ਹੈ ਨਾ, ਕਿਉਂਕਿ ਜਦੋਂ ਲਾਲਾ ਲਾਜਪਤ ਰਾਏ ਦਾ ਕੋਲੋਂ ਬਦਲਾ ਲੈ ਲਿਆ, ਤੇ ਫਿਰ ਹਿੰਦੂ ਰਾਸ਼ਟਰਪਤੀ ਨੂੰ ਲੋੜ ਸੀ ਨਾ ਦੋ ਸ਼ਹੀਦਾਂ ਦੀ। ਉਹਨਾਂ ਦਾ ਸ਼ਹੀਦਾਂ ਖਾਨਾ ਖਾਲੀ ਪਿਆ ਸੀ, ਇਹਨੂੰ ਫਿਰ ਉਹਨਾਂ ਸ਼ਹੀਦ ਆਜ਼ਮ ਬਣਾਉਣਾ ਸੀ। ਉਹਨੇ ਲਾਲਾ ਹਰਦਿਆਲ ਦਾ ਬਦ- ਲਾਲਾ ਲਾਜਪਤ ਰਾਏ ਦਾ ਬਦਲਾ ਲਿਆ ਨਾ, ਉਹਦੀ ਮੌਤ ਦਾ ਉਹਨੂੰ ਬਦਲਾ ਲੈ ਲਿਆ, ਤੇ ਉਹਨੂੰ ਚੱਕ ਕੇ ਬਣਾਉਣਾ ਸੀ, ਤਾਂ ਫਿਰ ਕਾਮਰੇਡਾਂ ਦਾ ਲੋਕ- ਹੋਰ ਲੋੜ ਬਣ ਗਈ। ਜਿਹੜੀ ਕਾਮਰੇਡ ਥਾਟ ਆ, ਜੇ ਭਗਤ ਸਿੰਘ ਦੀ ਥਾਟ ਤਾਂ ਮਿਲਦੀ ਕੋਈ ਨਹੀਂ, ਉਹ ਤਾਂ ਬੰਬਾਂ ਬੰਦੂਕਾਂ ਵਾਲੀ ਆ। ਉਹ ਤਾਂ ਗਦਰੀਆਂ ਨੇ ਓਨ ਨਹੀਂ ਕੀਤਾ। ਜਦੋਂ ਉਹਨੇ ਸਾਂਡਰਸ ਨੂੰ ਕਤਲ ਕੀਤਾ, ਸਾਂਡਰਸ ਦੇ ਅ, ਅਕਤੂਬਰ ਉੱਨੀ ਸੌ ਅਠਾਈ ਦੇ ਵਿੱਚ ਸਾਂਡਰਸ ਦਾ ਕਤਲ ਹੁੰਦਾ, ਤੇ ਨਵੰਬਰ ਉੱਨੀ ਸੌ ਅਠਾਈ ਦੇ ਵਿੱਚ ਗਦਰੀਆਂ ਦਾ ਪਰਚਾ ਨਿਕਲਦਾ ਕਿਰਤੀ। ਉਹ ਤੋਂ ਨਿਖੇਧੀ ਕਰਦੇ ਨੇ, ਕਹਿੰਦੇ ਮ- ਬਚਪਨਾ ਵਾਲਿਆਂ ਗੱਲ ਕਰਨ ਐਵੇਂ ਠੂਠਾ ਨਾ ਕਦੇ ਕਦੇ ਇਨਕਲਾਬ ਹੋਣੇ ਆ। ਇਨਕਲਾਬ ਦੀ ਖਾਤਰ ਤਾਂ ਵੱਡੀਆਂ ਜਥੇਬੰਦੀਆਂ ਬਣਾਉਣੀਆਂ ਪੈਣਗੀਆਂ, ਵੱਡੇ ਲੋਕਾਂ ਨੂੰ ਮੋਬਿਲਾਈਜ਼ ਕਰਨਾ ਪਊ, ਜਿਵੇਂ ਰੂਸ 'ਚ ਹੋਇਆ, ਕਿ ਉਦੋਂ ਇਹ ਆਪਦਾ ਰਾਹ ਛੱਡ ਕੇ ਸੀ, ਇਹ ਨੇ ਕਰਕੇ ਦੇਖ ਲਿਆ ਸੀ ਗਦਰੀਆਂ ਨੇ। ਉਹ ਕਹਿੰਦੇ ਸੀ ਵੀ ਇਹ ਤਾਂ ਜਥੇਬੰਦੀਆਂ ਵੱਡੀਆਂ ਖੜੀਆਂ ਕਰਨੀਆਂ ਪੈਣਗੀਆਂ, ਵੱਡਾ ਇਨਕਲਾਬ ਹੋਊਗਾ, ਫਿਰ ਇਹ ਐਡੀ ਸਾਮਰਾਜੀ ਤਾਕਤ ਨੂੰ ਤੁਸੀਂ ਉਲਟਾ ਸਕਦੇ ਜਿਹਦੇ ਕੋਲ ਐਡੀ ਫੌਜੀ ਤਾਕਤ ਆ। ਐ ਠੂਠਾ ਨਾ ਕਦੇ ਅੰਗਰੇਜ਼ ਭੱਜ ਜਾਣਗੇ। ਇਹ ਸੀ ਗੱਲ। ਸੋ ਸਾਰਾ ਇਹ ਕੰਮ ਕਰਨ ਵਾਲਾ ਪਿਆ ਗਾ ਭਗਤ ਸਿੰਘ ਤੇ। ਉਹ ਭਗਤ ਸਿੰਘ ਦੀ ਹਿੰਦੂ ਰਾਸ਼ਟਰਵਾਦੀ ਨੂੰ ਲੋੜ ਸੀ, ਉਹ ਕਿਉਂਕਿ ਲਾਲਾ ਲਾਜਪਤ ਰਾਏ ਖਤਮ ਹੋ ਚੁੱਕਿਆ ਸੀਗਾ, ਉਹ ਚੱਲਿਆ ਹੋਇਆ ਕਾਰਤੂਸ ਇਹਨੇ ਚੱਕ ਲਿਆ। ਅਸੀਂ ਲਾਲਾ ਜੀ ਦਾ ਬਦਲਾ ਲੈਣ ਲੱਗੇ ਆ ਵੀ ਛੱਤੀ ਕਰੋੜ ਭਾਰਤੀਆਂ ਦਾ ਆਗੂ ਆ, ਜਦ ਕਿ ਉਹ ਹਿੰਦੂ ਰਾਸ਼ਟਰਵਾਦੀ ਸੀ, ਹਿੰਦੂ ਜਨੂਨੀ ਸੀ।
ਹਿੰਦੂ ਮਹਾਸਭਾ ਦਾ ਵੀ ਕੋਈ
ਉਹ ਹਿੰਦੂ ਮਹਾਸਭਾ ਦਾ ਪ੍ਰਧਾਨ ਸੀ, ਉਹ ਪਾਕਿਸਤਾਨ ਬਣਾਉਣ ਦਾ ਮੋਢੀ ਉਹ ਆ।
ਲਾਲਾ ਲਾਜਪਤ ਰਾਏ।
ਲਾਲਾ ਲਾਜਪਤ ਰਾਏ ਉਹ ਸੀ ਉੱਨੀ ਸੌ ਚੌਵੀ ਤੋਂ ਕਹਿ ਰਿਹਾ ਸੀ ਉਹ ਵੀ ਮੁਸਲਮਾਨਾਂ ਨੂੰ ਉੱਧਰ ਕੱਢ ਦਿਓ ਜੇ ਤੁਸੀਂ ਇਹਨੂੰ ਹਿੰਦੂ ਰਾਸ਼ਟਰ ਬਣਾਉਣਾ। ਲਾਲਾ ਹਰਦਿਆਲ ਵੀ ਆ, ਲਾਲਾ ਹਰਦਿਆਲ ਉੱਨੀ ਸੌ ਪੱਚੀ ਚ ਕਹਿ ਰਿਹਾ ਸੀ, ਉਹਦੀ ਉਹਦੀ ਸਿਆਸੀ ਵਸੀਅਤ ਛਪੀ ਹੈ ਲਾਲਾ ਹਰਦਿਆਲ ਦੀ। ਉਹ ਵੀ ਕਹਿ ਰਿਹਾ ਸੀ ਵੀ ਜੇ ਤੁਸੀਂ ਹਿੰਦੁਸਤਾਨ ਨੂੰ ਹਿੰਦੂਆਂ ਦਾ ਦੇਸ਼ ਬਣਾਉਣਾ ਤਾਂ ਮੁਸਲਮਾਨਾਂ ਨੂੰ ਫਰੰਟੀਅਰ ਪਾਸੇ ਕੱਢੋ, ਉਹਦਾ ਇੱਕ ਵੱਖਰਾ ਦੇਸ਼ ਦੇ ਦਿਓ ਉਹਨੂੰ। ਦੋਨੇ ਆਈਡੀਆਲੋਗ ਨੇ ਇਹ, ਲਾਲਾ ਲਾਜਪਤ ਰਾਏ ਵੀ ਤੇ ਲਾਲਾ ਹਰਦਿਆਲ ਵੀ, ਦੋਨੇ ਪਾਕਿਸਤਾਨ ਦੇ ਬਾਨੀ ਨੇ ਵੀ ਪਾਕਿਸਤਾਨ ਬਣਾ ਦਿਓ ਉਹਨਾਂ ਦਾ, ਮੁਸਲਮਾਨਾਂ ਦਾ ਵੱਖਰਾ ਦੇਸ਼ ਬਣਾ, ਫਿਰ ਹਿੰਦੂਆਂ ਦਾ ਦੇਸ਼ ਬਣਦਾ ਹੈ।
ਉਹ ਲਾਲਾ ਦਾ ਉਹ ਲਾਲਾ ਦਾ ਸਿਆਸੀ ਮੈਂਟਰ ਸੀ ਭਗਤ ਸਿੰਘ ਦਾ, ਲਾਲਾ ਲਾਜਪਤ ਰਾਏ। ਉਹ ਸਾਰਾ ਇਤਿਹਾਸ ਪਿਆ ਗਾ, ਕਿਉਂਕਿ ਹੁਣ ਉਹ ਕਾਮਰੇਡਾਂ ਨੂੰ ਓਨ ਕਰ ਲਿਆ। ਤੇ ਉਹ ਮੈਂ ਉਹ ਵਿਚਾਰਾ ਦੇਖੇ ਉੱਥੇ ਕਿਸਾਨ ਮੋਰਚੇ ਦੇ ਵਿੱਚ ਉਗਰਾਹਾਂ ਵਾਲਿਆਂ ਨੇ ਉੱਥੇ ਜਿਹੜੇ ਚੰਗੇ ਭਲੇ ਸਿੱਖ ਸੀ ਵਿਚਾਰੇ, ਉਹਦੇ ਹੱਥ 'ਚ ਭਗਤ ਸਿੰਘ ਦੀਆਂ ਫੋਟੋਆਂ ਫੜਾਈਆਂ ਜਾਂਦੀਆਂ, ਉਹਦੇ ਹੱਥ 'ਚ ਥੱਲੇ ਪੰਜਾਬੀ ਬੋਲੀ ਦੀਆਂ ਕੋਈ ਕੋਟੇਸ਼ਨਾਂ ਲਿਖੀਆਂ ਵੀਆਂ। ਉਹ ਮੈਂ ਆਖਿਆ, ਉਹ ਇੱਕ ਨੂੰ ਸਿੱਖ ਨੂੰ ਪੁੱਛਿਆ ਮੇਰੀ ਵੀਡੀਓ, ਮੈਂ ਕਿਹਾ ਇਹ ਕੀ ਆ? ਕਹਿੰਦਾ ਭਗਤ ਸਿੰਘ ਦਾ ਆ, ਥੱਲੇ ਗੋਰਕੀ ਦੇ ਕੋਟੇਸ਼ਨ ਜੀ ਲਿਖੀ ਵੀ। ਮੈਂ ਗੋਰਕੀ ਕੌਣ ਆ? ਕਹਿੰਦਾ ਇਹ ਤਾਂ ਸਾਨੂੰ ਪਤਾ ਨਹੀਂ। ਮੈਂ ਘੱਟੋ ਘੱਟ ਨੂੰ ਪਤਾ ਤਾਂ ਹੋਵੇ ਨਾ ਕੀ ਆ। ਪੰਜਾਬੀ ਬੋਲੀ ਨੂੰ ਬਚਾਉਣ ਦੀ ਗੱਲ ਕੀਤੀ, ਉੱਤੇ ਭਗਤ ਸਿੰਘ ਦੇ ਫੋਟੋ ਲਾਈਆਂ ਵੀਆਂ, ਥੱਲੇ ਪੰਜਾਬੀ ਬੋਲੀ ਨੂੰ ਬਚਾਉਣ ਦੀ ਗੱਲ ਕੀਤੀ। ਉਹ ਮੈਂ ਕਿਹਾ ਭਗਤ ਸਿੰਘ ਤਾਂ ਪੰਜਾਬੀ ਬੋਲੀ ਦੇ ਹੱਕ 'ਚ ਨਹੀਂ, ਉਹ ਤਾਂ ਕਹਿੰਦਾ ਹਿੰਦੀ ਲਿਖੋ, ਦੇਵਨਾਗਰੀ ਲਿਖੋ।
ਭਗਤ ਸਿੰਘ ਕਹਿੰਦਾ ਸੀ।
ਹਾਂ, ਉਹਦਾ ਲੇਖ ਆ ਵੀ ਪੰਜਾਬ ਦੇ ਵਿੱਚ ਪੰਜਾਬ ਦੀ ਬੋਲੀ ਹੋਣੀ ਚਾਹੀਦੀ, ਦੇਵਨਾਗਰੀ ਹੋਣੀ ਚਾਹੀਦੀ।
ਹੂੰ। ਵੀ ਪੰਜਾਬੀ ਨਹੀਂ।
ਉਹ ਆਰੀਆ ਸਮਾਜ ਦਾ ਝੰਡਾ ਸੀ ਨਾ।
ਹੂੰ।
ਬੇਸਿਕਲੀ ਭਗਤ ਸਿੰਘ ਆਰੀਆ ਸਮਾਜ ਚੋਂ ਆਇਆ, ਆਰੀਆ ਸਮਾਜੀ ਪਿਛੋਕੜ ਚੋਂ ਆਇਆ, ਤੇ ਉਹਦੀ ਤਾਂ ਉਹ ਆਈਡੀਆ ਸੀਗਾ ਵੀ ਭਾਈ ਦੇਵਨਾਗਰੀ ਹੋਵੇ ਇੱਥੇ, ਪੰਜਾਬ ਦੀ ਬੋਲੀ ਤਾਂ ਕਹਿੰਦਾ ਗਵਾਰਾਂ ਦੀ ਬੋਲੀ ਆ ਪੰਜਾਬੀ।
ਹਾਂ ਹਾਂ, ਉਹਨਾਂ ਦਾ ਟੱਬਰ ਆ ਰਿਹਾ। ਹੂੰ। ਭਗਤ ਸਿੰਘ ਕਹਿ ਰਿਹਾ।
ਹਾਂਜੀ, ਇਹ ਭਗਤ ਸਿੰਘ ਦਾ ਲੇਖ ਆ ਮੌਜੂਦ, ਜਿਹੜੀਆਂ ਭਗਤ ਸਿੰਘ ਦੀ ਕਾਮਰੇਡ ਕਿਤਾਬਾਂ ਸਨ ਉਹ 'ਚ ਲੇਖ ਆ ਉਹਦਾ ਲਿਖਿਆ ਹੋਇਆ।
ਪਰ ਅੱਜ ਸਾਰਾ ਮੀਡੀਆ ਉਹ ਸਾਰਾ ਕੁਝ ਤਾਂ ਉਹ ਚੀਜ਼ ਦਿਖਾ ਰਿਹਾ ਵੀ ਭਗਤ ਸਿੰਘ ਬਹੁਤ।
ਉਹਦਾ ਫਿਰ ਕਾਮਰੇਡਾਂ ਤੇ ਹਿੰਦੂ ਜਿਹੜੀ ਹਿੰਦੂ ਰਾਸ਼ਟਰਵਾਦੀਆਂ ਦਾ, ਸੈਕੂਲਰਿਸਟਾਂ ਦਾ ਇੱਕੋ ਪਲੇਟਫਾਰਮ ਤੇ ਆ ਗਏ ਨਾ ਇਹ। ਉਹਨਾਂ ਹੀ ਭਗਤ ਸਿੰਘ ਨੂੰ ਆਰਐਸਐਸ ਵਾਲੇ ਪਿਆਰ ਕਰਦੇ, ਉਹਨੂੰ ਹੀ ਕਾਮਰੇਡ ਕਰਦੇ ਨੇ, ਕੋਈ ਦੋਨਾਂ ਦੀ ਫਿੱਟ ਬੈਠਦਾ।